ਜਲਾਲਾਬਾਦ ਤੋਂ ਤੁਹਾਡੀ ਜਿੱਤ ਪੱਕੀ ਹੈ?
100% ਅੱਛੀ ਰਿਪੋਰਟ ਆ ਰਹੀ, ਕਿਉਂਕਿ ਇੰਨਾ ਜ਼ਿਆਦਾ ਇਕੱਠ ਹੋਏ ਭਗਵੰਤ ਮਾਨ ਉਹਨਾਂ ਦੇ ਜਦੋਂ ਪਿੰਡਾਂ 'ਚ ਜਾਂਦੇ ਸੀਗੇ, ਇੱਕ ਵੇਵ ਬਣ ਗਈ ਸੀ। ਔਰ ਮੇਰੇ ਖਿਆਲ ਕੱਲਾ ਜਲਾਲਾਬਾਦ ਨਹੀਂ, ਉਹਦੇ ਆਲੇ ਦੁਆਲੇ ਜਿੰਨੇ ਹਲਕੇ ਹੋਣਗੇ ਮਾਲਵੇ ਦੇ 'ਚ, ਉਹਨਾਂ ਤੇ ਵੀ ਬਹੁਤ ਭਾਰੀ ਅਸਰ ਪਿਆ ਜਲਾਲਾਬਾਦ ਦੀ। ਭਗਵੰਤ ਮਾਨ ਮੇਰਾ ਛੋਟਾ ਵੀਰ ਹੈ, ਹੀ ਇਜ਼ ਬਹੁਤ ਕਰਾਊਡ ਪੁਲਿੰਗ ਉਹਦੇ ਚ ਕੈਪੈਸਿਟੀ ਅਬਿਲਿਟੀਜ਼ ਹੈਗੇ ਆ ਐਂਡ ਉਸਨੇ ਪਾਰਟੀ ਲਈ ਬਹੁਤ ਕੰਮ ਕੀਤਾ। ਸਭ ਤੋਂ ਜ਼ਿਆਦਾ ਮੇਰੇ ਖਿਆਲ 200 ਦੇ ਕਰੀਬ ਰੈਲੀਜ਼ ਕੀਤੀਆਂ, ਦਿਨ ਰਾਤ ਇੱਕ ਕਰ ਦਿੱਤਾ।
ਜੀ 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 ਬਿਲਕੁਲ ਬਿਲਕੁਲ।
I think that he has done a wonderful job in the entire picking up the campaign of Aam Aadmi Party in Punjab.
ਤੇ ਜੇ ਅਸੀਂ ਸੋਸ਼ਲ ਮੀਡੀਆ ਤੇ ਚਲੋ ਜੁੜੇ ਹੋਏ ਹਾਂ ਅਸੀਂ ਕਿਤੇ, ਜੇ ਕਿਤੇ ਮਤਲਬ ਪੰਜਾਬ ਦੀ ਪਹਿਲੀ ਪਸੰਦ ਕਿਤੇ ਮੰਨੀ ਜਾਂਦੀ ਹੈ ਤਾਂ ਉਹ ਕਿਤੇ ਨਾ ਕਿਤੇ ਆਵਾਜ਼ ਉੱਠਦੀ ਹੈ ਭਗਵੰਤ ਮਾਨ ਲਈ, ਹਨਾ? ਤੇ ਸਾਰੇ ਕਹਿੰਦੇ ਵੀ ਯਾਰ ਸਾਨੂੰ ਇਹ ਮੁੱਖ ਮੰਤਰੀ ਚਾਹੀਦਾ। ਜੇ ਉਹ ਮੁੱਖ ਮੰਤਰੀ ਬਣ ਜਾਂਦੇ ਨੇ ਤਾਂ ਇਹ ਠੀਕ ਰਹੂਗਾ ਤੁਹਾਡੀ ਪਾਰਟੀ ਲਈ?
ਦੇਖੋ, ਮੇਰਾ ਇਹ ਮੰਨਣਾ ਵਾ ਕਿ ਸਾਡੀ ਪਾਰਟੀ ਦੀ ਹੁਣ ਤਾਂ ਦੇਖੋ ਇਲੈਕਸ਼ਨ ਹੋ ਚੁੱਕੀ, ਸਾਡੇ ਜਿਹੜੇ ਐਮਐਲਏਜ਼ ਇਲੈਕਟ ਹੋ ਕੇ ਆਉਣਗੇ, ਸਹੀ ਡੈਮੋਕ੍ਰੈਟਿਕ ਤਰੀਕਾ ਇੰਡੀਆ ਦੇ ਸੰਵਿਧਾਨ ਵਿੱਚ ਆ ਕਿ ਐਮਐਲਏਜ਼ ਜਿਸ ਨੂੰ ਵੀ ਇਲੈਕਟ ਕਰਨਗੇ, ਉਹ ਸਾਨੂੰ ਪ੍ਰਵਾਨ ਹੋਵੇ।
ਹੂੰ ਹੂੰ
ਮੈਂ ਪਹਿਲਾਂ ਵੀ ਬਹੁਤ ਵਾਰ ਕਹਿ ਚੁੱਕਾ that even ਜੇ ਸਾਡੀ ਪਾਰਟੀ ਪਹਿਲਾਂ ਵੀ ਅਨਾਉਂਸ ਕਰ ਦਿੰਦੀ ਕੋਈ ਚਿਹਰਾ, ਤਾਂ ਅਸੀਂ ਸਾਰਿਆਂ ਨੂੰ ਉਸ ਨੂੰ ਅਬਾਈਡ ਕਰਨਾ ਸੀ, ਆਪਣਾ ਕੰਮ ਠੋਕ ਵਜਾ ਕੇ ਕਰਨਾ ਸੀਗਾ।
ਹੂੰ
ਸਵਾਲ ਨੰਬਰ 1, 2, 3, 4 ਦਾ ਨਹੀਂਗਾ। ਸਵਾਲ ਹੈ ਕਿ ਪੰਜਾਬ ਦੇ ਜਿਹੜੇ ਭਖਦੇ ਮਸਲੇ ਨੇ, ਜਿਹੜਾ ਕਰਪਸ਼ਨ ਆ, ਜਿਹੜਾ ਡਰੱਗਸ ਨੇ, ਜਿਹੜੀ ਬੇਰੁਜ਼ਗਾਰੀ ਆ, ਜਿਹੜੀ ਲਾਅਲੈਸਨੈਸ, ਐਨਾਰਕੀ ਆ, ਇਹਨੂੰ ਅਸੀਂ ਕਿੱਦਾਂ ਖਤਮ ਕਰਨਾ।
ਹੂੰ ਜੀ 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 ਹੂੰ
ਤੇ ਜੇ ਭਗਵੰਤ ਮਾਨ ਨੂੰ ਮੌਕਾ ਦਿੰਦੇ ਨੇ ਐਮਐਲਏਜ਼ ਜਾਂ ਪਾਰਟੀ, ਅਸੀਂ 100% ਨਾਲ ਆ, ਸਾਡਾ ਛੋਟਾ ਵੀਰ ਆ ਉਹ।
ਜੀ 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 ਜੀ। ਸੋ ਵੀਰੋ, ਇਹ ਸਨ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਰੀ। ਬੜਾ ਇਹਨਾਂ ਨੇ ਅੰਦਰੋਂ ਦਿਲ ਤੋਂ ਜਵਾਬ ਦਿੱਤੇ। ਸਾਡੇ ਕੁਐਸਚਨ ਥੋੜੇ ਜਿਹੇ ਕਈ ਇਹੋ ਜਿਹੇ ਵੀ ਸੀਗੇ ਜਿਹੜੇ ਮਤਲਬ ਪੋਲੀਟੀਸ਼ੀਅਨ ਲੈਣਾ ਪਸੰਦ ਨਹੀਂ ਕਰਦੇ, ਹਨਾ, ਵੀ ਯਾਰ ਤੂੰ ਇਹ ਨਾ ਪੁੱਛੀ। ਸੋ ਬਾਈ ਉਹਨਾਂ ਨੇ ਕਿਹਾ ਵੀ ਤੂੰ ਜੋ ਤੈਨੂੰ ਲੱਗਦਾ।